ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਗੁਰਦਾਸ ਸਿੰਘ ਪਹੁੰਚ ਚੁੱਕੇ ਜੀ, ਪਿੰਡ ਹੈਗਾ ਕੁਰਖਜਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਐਸਾ ਉਹ ਕੈਮਰਾ ਘੁਮਾ ਰਹੇ, ਇੱਧਰ ਵੀ ਖੜੇ ਆ, ਉੱਧਰ ਵੀ ਖੜੀਆਂ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕੀਤੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਵਧੀਆ ਵਧੀਆ Sandeep ਭਾਜੀ, ਠੀਕ ਠਾਕ ਜੀ।
ਠੀਕ ਠਾਕ? ਵੇਖਿਆ ਮਾਲ?
ਹਾਂਜੀ, ਮਾਲ ਵੇਖਿਆ।
ਚਲੋ ਚਲੋ।
ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿੰਨੀਆਂ ਅੱਜ ਫਿਰ ਜੀ?
ਅੱਜ ਦਸ ਪੀਸ ਆ।
ਕਰੀਏ ਸ਼ੁਰੂ। ਚਲੋ ਦੱਸੋ।
ਉਹ ਛੇਤੀ ਆ,
ਛੇਤੀ ਦਿਨ ਚੜੇ ਬਈ ਬਣਾਉਣੇ ਆ। ਪਿੱਛੇ ਬੜਾ ਨਾ ਟਾਈਮ ਬੜਾ ਪਿੱਛੇ ਭਾਜੀ, ਦਿਨ ਛੋਟੇ ਆਣਾ ਆ ਚੱਕਰ।
ਠੰਡਾ ਦਾ ਟਾਈਮ ਬੜਾ ਲੱਗ ਜਾਂਦਾ ਨਾ, ਉਹ ਨਾਲੇ ਹੁਣ ਦਿਨ ਛੋਟੇ ਹੁੰਦੇ ਜਾਂਦੇ ਉਹ ਤੁਹਾਨੂੰ ਪਤਾ ਮਿੰਟੋ ਮਿੰਟ ਹੀ ਹਨੇਰਾ ਹੁੰਦਾ ਜਾਣਾ।
ਐ ਹਾਂ, ਦੋ ਦੰਦ ਹੂੰ
ਦੋ ਦੰਦ ਵਿਖਾ ਯਾਰ ਕਾਲੂ, ਪਹਿਲਾਂ ਮੂੰਹ ਸ਼ੰਭੂ ਵਿਖਾਈ ਜਰਾ ਕਿ ਲਾਗੇ ਕਰ ਹਾਂ ਜਰਾ ਕਿ ਕੈਮਰਾ।
ਲੈ ਲੈ, ਦੋ ਦੰਦ ਨਹੀਂ ਠੀਕ ਆ।
ਪਿਓਰ ਖੀਰੀ ਦੋਂਦੀ ਵੱਛੀ ਆ ਜੇ, ਅਜੇ ਦੋਂਦੀ ਪੂਰੀ ਹੋਈ ਨਹੀਂ, ਨਿਕਲਣ ਡਈ ਆ, ਅਜੇ ਖੀਰੀ ਚੋਂ ਨਿਕਲਣ ਡਈ ਆ ਬਾਹਰ।
ਲੈ ਸ਼ੰਭੂ ਦਿਖਾ ਹੈ,
ਰਾਤ ਦੀ ਸੂਈ ਆ ਸੰਦੀਪ ਭਾਜੀ ਇਹ।
ਬਹੁਤ ਚੰਗੀ ਵੈੜ ਹੈ ਨਾ।
ਹਾਂ, ਨਮੂਨਾ ਨਮੂਨਾ ਜਿਹਨੂੰ ਆਂਦੇ ਆ, ਹੈ ਤੇ ਚੋਬਰੀ ਆ ਪਿੱਛੇ, ਪਰ ਹੈ ਕੋਈ ਚੀਜ਼ ਹੀ ਆ ਕਿ ਨਹੀਂ ਹੈ।
ਬੱਚਾ ਵਛੀ ਹੂੰ ਜੀ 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 ਇਹ ਤਾਂ ਹੈ ਨਾ ਚੀਜ਼ ਹੀ।
ਅੱਖਰ ਬੜੇ ਲੱਗੇ ਆ ਕਰਮ ਵਾਲੀ ਨੂੰ, ਥਣ ਥੁਣ ਬਹੁਤ ਪਿਆਰਾ ਲੱਗਾ। ਪਲੂਣ ਬੱਚਾ ਜੇ, ਪਲੂਣ ਜਿਹਨੂੰ ਆਂਦੇ ਆ।
ਹਾਂਜੀ ਬੋਲੋ।
ਚੱਲ ਪੁੱਤ।
ਹਾਂਜੀ, ਚੁਆਈ ਚੂ ਬਿਲਕੁਲ ਵਧੀਆ ਹੋਊਗੀ।
ਓਹੋ, ਰੂੰ ਵਰਗੀ ਪੋਲੀ ਸੰਦੀਪ ਭਾਜੀ, ਠੰਡੀ ਸੀਲ
ਬੋਲੋ ਫਿਰ। ਜੈ ਜੀ ਕੰਮ ਜਾਵੇ ਕਾਲੂ,
ਦੇ। ਜੈ ਜੀ ਕਰ ਦਈਏ ਪਝੱਤਰ ਦੀ ਫਿਰ
ਜੈ ਜੀ ਜਾਵੇ ਬਸ। ਹੋ ਜੀ ਛੋਟ ਛਾੜ ਕਰ ਦੋ ਫਿਰ, ਜਿੰਨੇ ਮਰਜ਼ੀ ਕਰ ਦੋ।
ਕਰ ਦਾਂਗੇ ਕਿ ਕਿੰਨੀ ਕਰ ਦਈਏ? ਚੱਕਰ ਵਾਲਾ ਫਿਰ
ਚੱਲ ਤਿੰਨ ਕਰ ਦੋ।
ਚਾ ਪੰਜ ਹਜ਼ਾਰ ਪੂਰੀ ਛੋਟ ਹੀ, ਸੱਤਰ ਹਜ਼ਾਰ ਦੀ ਵੱਛੀ ਦੇਣੀ, ਖੀਰੀ ਤੇ ਪਲੂਣ ਬੱਚਾ ਜੇ ਹਨਾ, ਚਾਰ ਸੂਏ ਚੋਣ ਵਾਲੀ, ਰਾਤ ਦੀ ਸੂਈ ਵੱਛੀ ਆ।
ਅੱਛਾ, ਸੱਤਰ ਹਜ਼ਾਰ ਦੀ। ਹਾਂ ਨਹੀਂ ਠੀਕ ਆ, ਠੀਕ ਚੱਲਣ ਦੇ ਕਰਾਂਗੇ। ਤੇ ਆਹਾ
ਸੰਦੀਪ ਭਾਜੀ ਇਹਦੇ ਮਗਰ ਵੱਛੀ ਉਹ ਬੈਠੀ ਆ, ਇਹਦੇ ਕੋਲ ਸਤਾਰਾਂ ਕਿਲੋ ਤਿਆਰ।
ਅੱਛਾ ਐਸ ਬੋਲਾ।
ਹਾਂ, ਜਰਸੀ ਕਾਲੀ, ਥਣ ਥੁਣ ਵਿਖਾ ਸ਼ੰਭੂ ਜਰਾ ਕੁ, ਵੇਖ ਕਿਹੋ ਜਿਹਾ ਥਣ ਲੱਗਾ ਕਰਮ ਵਾਲੀ।
ਹਾਂ ਨਹੀਂ ਠੀਕ ਆ,
ਖੋਲ ਕਾਲੂ,
ਇਹ ਵੀ ਖੋਲੋ ਕਾਲੂ ਜੀ, ਖੋਲੀ ਚਲੋ ਕਰਾਂ ਦੀ। ਲੈ ਵੀ ਸ਼ੰਭੂ ਦਿਖਾ ਕਰਾਂ ਦੀ ਵੈੜ ਵੀ ਬਹੁਤ ਟੌਪ ਦੀ ਵੈੜ ਵੀ।
ਵਿਖਾ ਕਰਮ ਵਾਲੀ ਦਾ ਜਰਾ ਹੁਣ ਬਹੁਤ ਬਹੁਤ ਐ ਸਫਾਈਆਂ ਵੇਖੋ ਕਿੰਨੀਆਂ ਕਰਮ ਵਾਲੀ ਨੂੰ।
ਹੂੰ ਹੂੰ ਆ ਜਾਓ ਜੀ, ਆ ਜਾਓ।
ਥਣ ਥੁਣ ਵਿਖਾ ਜਰਾ ਕੁ ਸ਼ੰਭੂ, ਹੈ ਕਿ ਨਹੀਂ ਲੱਗਾ ਲੋਕਾਰੀ ਹੈ? ਤੂੰਬਾ ਦਾਰ ਚਵਾਈ ਇਹੋ ਜਿਹੀ ਲੱਗੀ ਹੈ ਨਾ ਵੀ ਥੱਲੇ ਫਰਸ਼ ਹੀ ਪਾੜ ਦੂਗੀ ਕਰਮ ਵਾਲੀ।
ਬੋਲੋ ਫਿਰ।
ਪੋਲਾ ਪੋਲਾ ਚਵਾ ਲਗਾ ਆ।
ਹਾਂਜੀ
ਇਹ ਵੀ ਪਝੱਤਰ ਦੀ ਦੇ ਦਈਏ ਕਿ ਸੇਮ ਹੀ ਕਰ ਦਈਏ ਕੰਮ?
ਸੇਮ ਹੀ ਸੱਤਰ ਦੇ ਜਾਣ ਦੋ, ਚੱਲਣ ਦੋ ਕਰਾਂ ਦੇ।
ਸੱਤਰ ਦੀ ਜਾਣ ਦੇ, ਚੱਲ ਕੋਈ ਗੱਲ ਨਹੀਂ। ਦੁੱਧ ਵੀਹ ਕਿਲੋ ਤੋਂ ਬਾਹਰ ਪਾਊਗੀ ਵੱਛੀ ਇਹ ਵੀ।
ਚਲੋ ਠੀਕ। ਤੇ ਆਹਾ
ਇਹ ਵੀ ਸੂਈ ਆ ਸੰਦੀਪ ਜੀ, ਇਹਦੇ ਪਿੱਛੇ ਚੋਬਰੀ ਆ, ਇੱਥੇ ਬੈਠਾ ਨਾ ਇਹਦੇ ਉਹ ਪਿੱਛੇ ਪਰੇ ਬੈਠਾ।
ਅੱਛਾ ਇਹ ਵੀ ਚੋਬੜੀ ਮੈਂ ਹੈ।
ਇਹ ਕੱਲ ਦੀ ਸੂਈ ਆ ਵੈੜ। ਚੱਲ ਪੁੱਤ ਉਧਰ ਨੂੰ ਉਹਨੂੰ
ਲੈ ਸ਼ੰਭੂ ਇਹ ਵੀ ਦਿਖਾ ਕਰੋ।
ਸ਼ੰਭੂ ਵਿਖਾ ਇਹਦਾ ਲੇਵਾ ਲੂਆ ਵਿਖਾ ਕਰਮ ਵਾਲੀ ਦਾ ਇਹਨੂੰ ਵੀ।
ਠੀਕ ਹੈ ਜੀ ਫਿਰ।
ਕਿੰਨਾ ਕਰ ਜੂ ਦੁੱਧ ਇਹ?
ਸੰਦੀਪ ਭਾਈ ਪੰਦਰਾਂ ਸੋਲਾਂ ਕਿਲੋ ਪਾ ਦੂਗੀ ਆਰਾਮ ਨਾਲ।
ਠੀਕ ਆ,
ਹਾਂ, ਖੁੱਲਾ ਡੁੱਲਾ ਚਵਾ ਦੂਗੀ ਇਹਨਾਂ।
ਆ ਜਾਓ ਫਿਰ, ਆ ਜਾਓ।
ਤੇ ਭਾ ਆਪਾਂ ਨਿੱਕੇ ਨਿੱਕੇ ਹੀ ਰੱਖਣੇ ਹੀ ਬਸ ਕੇ ਹੁਣ ਮੁੱਕਦਾ ਗਿਆ ਕੰਮ, ਮੁੱਕ ਗਿਆ ਸੱਤਰ ਵਾਲਾ ਜਿਹੜਾ ਸੱਤਰ ਵਾਲਾ ਕੰਮ ਮੁੱਕ ਗਿਆ ਹੁਣ।
ਛੋਟੇ ਭਾ ਹੈ। ਹਾਂ
ਹੁਣ ਠਾਹ ਨੂੰ ਤੁਰਿਆ ਆਉਣਾ ਹੀ ਕੰਮ ਵੇਖੀ। ਹਾਂ ਚੱਲ ਪੁੱਤ ਓਏ ਚੱਲ, ਕੂਲਾ ਹੀ ਬੱਚਾ ਏ ਸ਼ੰਭੂ, ਉਹ ਬੱਚਾ ਵਿਖਾ ਦੇ, ਕੱਲ ਦੀ ਸੂਈ ਆ, ਬੋਲੇ ਤੇ ਹੀ ਆ, ਗਿਆਰਾਂ ਬਾਰਾਂ ਕਿਲੋ ਹੋਊਗਾ ਹੀ ਕਰਮ ਵਾਲੀ ਕੋ।
ਬੋਲੋ। ਹਾਂਜੀ ਚਲੋ ਜਾਣ ਦੋ। ਠੀਕ ਆ।
ਨਹੀਂ ਨਹੀਂ ਠੀਕ ਨਹੀਂ ਆ, ਘਟਾਉਣਾ ਕੰਮ, ਤੁਹਾਨੂੰ ਕਿਹਾ ਠਾਂ ਜਾਣਾ। ਪੰਜਾਹ ਹਜ਼ਾਰ ਦੀ ਵੱਛੀ ਦੇਣੀ ਆ, ਉਹਦੇ ਚ ਵੀ ਦੋ ਹਜ਼ਾਰ ਛੱਡਣਾ, ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ। ਵਾਹ ਠੀਕ ਹੈ ਫਿਰ ਚੱਲਣ।
ਹਾਂ
ਗੱਬੜ ਸੂਈ ਲੈ ਵੀ ਸ਼ੰਭੂ ਵੀ ਖਾ
ਸੂਈ ਸੂਈ ਸ਼ਾਹੀ ਵਾਲਾ ਮਗਰ ਵੱਛੀ। ਸ਼ੰਭੂ ਆ ਵੱਛੀ ਵੀ ਵਿਖਾ ਦੀ, ਉਹ ਬੈਠੀ ਕਰਮ ਵਾਲੀ ਦੀ ਓਏ
ਐ ਗਾਂ ਨਹੀਂ ਹੈ।
ਆ ਜੇ ਵੱਛੀ ਕਰਮ ਵਾਲੀ ਦੀ। ਹਾਂ
ਠੀਕ ਆ।
ਬਾਰਾਂ ਕੁ ਕਿਲੋ ਦੇ ਲਾਗੇ ਬੰਨੇ ਇਹਦੇ ਕੋਲ ਬੋਲਾ ਹੋਊਗਾ ਖੁੱਲਾ ਡੁੱਲਾ।
ਬਾਰਾਂ ਕਿਲੋ
ਹਾਂ ਤੇ ਥਾਣਾ ਲੋਕਾਰ ਹੀ ਆਉਣਾ, ਚੜ੍ਹਦੇ ਤੋਂ ਚੜ੍ਹਦਾ ਥਾਣੀ, ਚੜ੍ਹਦੇ ਤੋਂ ਚੜ੍ਹਦਾ ਥਾਣੀ ਆਉਣਾ।
ਵਜੇ ਜੇ ਆਏ ਆ ਜੀ ਇੱਥੇ
ਹਲੋ ਕਰ ਆਣਾ ਸ਼ੰਭੂ।
ਐ ਕਾਲੂ ਉਹਨਾਂ ਕੋਲ ਆ ਗਿਆ ਭਾਜੀ। ਮੈਂ ਪਹਿਲੇ ਰਾਤੀ ਤੈਨੂੰ ਕਈ ਟਾਈਮ ਗਿਆ ਸੀ, ਆ ਗਿਆ ਬਸ ਆ ਗਿਆ। ਹਾਂਜੀ
ਉੱਡਦੀਆਂ ਵਾਲਾ ਕੰਮ ਤੈਨੂੰ ਕਹੇ ਘਰ ਦਾ ਜਾਣਾ ਕੰਮ ਹੁਣ ਠਾਂ ਨੂੰ।
ਹਾਂਜੀ
ਇਹ ਪੰਜਾਹ ਦੀ ਦੇ ਦਈਏ,
ਇਹ ਵੀ ਅੜਤਾਲੀ ਹਜ਼ਾਰ ਦੀ।
ਚੱਲ ਇਹ ਹੋਰ ਹਜ਼ਾਰ ਛੱਡ ਦਾਂਗੇ, ਸੰਤਾਲੀ ਹਜ਼ਾਰ ਦੀ।
ਚਲੋ ਸੰਤਾਲੀ ਹਜ਼ਾਰ ਦੀ ਚੱਲਣ ਦੋ।
ਇਹਦੇ ਕੋਲ ਸੋਲਾਂ ਕਿਲੋ ਦੁੱਧ ਤਿਆਰ ਵੈੜ ਕੋਲ, ਚੋਬਰ ਪਿੱਛੇ।
ਸੋਲਾਂ ਕਿਲੋ ਤਿਆਰ। ਲਓ ਜੀ ਚੋਬਰ ਮਗਰ ਸੋਲਾਂ,
ਦੂਜਾ ਸੂਆ, ਲੇਵਾ ਲੂਵਾ ਵਿਖਾ ਦੇ ਸ਼ੰਭੂ, ਥਣ ਥਣ ਵਿਖਾ, ਵੱਡਾ ਫੁੱਲ ਕੱਦ ਕਰਮ ਵਾਲੀ ਦਾ।
ਵੱਡੀ ਵੈੜ ਇਹ ਵੀ ਦਿਖਾਓ ਸ਼ੰਭੂ।
ਹਾਂ ਹਾਂ
ਆ ਜਾਓ ਆ ਜਾਓ।
ਤੇ ਚਵਾਈਆਂ ਲੱਗੀਆਂ ਰੂੰ ਵਰਗੀਆਂ ਪੋਲੀਆਂ।
ਇਹਦੀ ਕੀਮਤ ਫਿਰ
ਇਹ ਵੀ ਉੱਡਦੀਆਂ ਵਾਲਾ ਭਾ ਪੈਂਹਠ ਦੀ।
ਕਿੰਨਾ? ਹਾਂ
ਕਿੰਨੀ ਕਰ ਗਿਆ ਛੋਟ?
ਦੋ ਹੀ
ਦੋ ਹੀ ਛੱਡਣਾ ਨਹੀਂ, ਪੰਜ ਪੂਰਾ ਹੀ, ਸੱਠ ਦੀ।
ਇਹ ਪੂਰਾ ਕਰਨਾ ਸੱਠ ਦੀ। ਵਾਹ ਠੀਕ ਹੈ ਠੀਕ ਹੈ, ਚੱਲਣ ਦੇ।
ਉੱਡਦੀਆਂ ਵਾਲੇ ਭਾ ਪੰਦਰਾਂ ਕਿਲੋ ਦੁੱਧ ਤਿਆਰ ਇਹਦੇ ਕੋਲ ਸ਼ਾਹੀ ਵਾਲ
ਸਾਹੀਵਾਲ
ਸਾਹੀਵਾਲ
ਕੋ।
ਵੇਖ ਲੋ ਕਿਹੜਾ ਲੱਗਾ ਆਣਗੇ।
ਲੈ ਸ਼ੰਭੂ ਦਿਖਾ।
ਥਾਣ ਤੇ ਹੁਣ ਪਾਵੇ ਪਾਵੇ ਪਾਵੇ
ਪਾਵੇ ਲੱਗੇ ਪੁਰਾਣੇ
ਪਰ ਲੱਕੜ ਵਾਲੇ
ਪੁਰਾਣੇ ਪੁਰਾਣੇ
ਲੱਕੜ ਵਾਲੇ ਮੋਟੇ ਮੋਟੇ ਜਿਹੜੇ
ਮੋਰੇ ਤੋਰ ਨਹੀਂ।
ਮੰਜਿਆਂ ਵਾਲੇ ਪੁਰਾਣੇ। ਹਾਂ ਉਹੀ ਲੱਗੇ
ਹਾਂ ਪੁਰਾਣੇ ਬੁੜਿਆਂ ਵਾਲੇ ਭਾਵੇਂ ਕਿ ਨਹੀਂ?
ਆ ਬੁੱਢਿਆਂ ਵਾਲੇ, ਜਿਹੜਾ ਪੁਰਾਣੇ ਬੁੱਢਿਆਂ ਦੇ ਮੰਜੇ ਹੁੰਦੇ ਸੀ ਨਾ, ਉਹ ਪਾਵੇ ਲੱਗੇ ਇਹਨੂੰ।
ਹਾਂ ਨਾ ਟੁੱਟਣ ਨਾ ਕਰਨ।
ਸਹੀ ਗੱਲ ਆ।
ਵਾਹ ਠੀਕ ਆ, ਪੂਰੀ ਰਾਜੀ ਬਾਜੀ।
ਰਾਜੀ ਬਾਜੀ ਪੂਰੀ ਫੁੱਲ।
ਹਾਂ ਹਾਂ ਠੀਕ,
ਹਾਂ ਪੰਦਰਾਂ ਕਿਲੋ ਤਿਆਰ,
ਹਾਂ ਠੀਕ ਆ।
ਟਰੱਕ ਟਰੱਕ ਆ ਜਿਹਨੂੰ ਆਂਦੇ।
ਟਰੱਕੀ ਆ ਟਰੱਕੀ ਆ
ਹਾਂ ਇਹ ਅੱਜ ਅੱਸੀ ਹਜ਼ਾਰ ਦਾ ਦੇ ਦਈਏ, ਇਹ ਅੱਸੀ ਦੀ ਦੇ ਦਈਏ, ਨਹੀਂ ਤੇ
ਹੈ ਵੇਖ ਲਓ
ਨਹੀਂ ਭਰਾਵਾ ਨਾ, ਸੱਠ ਦੀ ਦੇ ਦਈਏ।
ਹੈ। ਹਾਂਜੀ
ਕਿੰਨਾ?
ਜਾਨ ਦੋ ਪੰਜ ਹੀ।
ਪਚਵੰਜਾ ਦੀ ਜਾਂਦੇ ਭਰਾ।
ਇਹ ਨਾ ਪੁਰਾਣੇ ਭਾਵੇਂ ਦਾ ਪੁਰਾਣੀ ਕਿ ਨਹੀਂ?
ਆ ਚੋਬਰ ਪਿੱਛੇ ਆ ਇਹਦੇ।
ਹਾਂ, ਆ ਜਾਓ ਕਰਾਂ ਦੀ। ਆਹਾ ਬਾਈ ਜੀ।
ਆਇਆ ਸ਼ੰਭੂ ਹੁਣ। ਜਰਸੀ ਵਛੀ ਸੂਈ ਤੇ ਮਗਰ ਵੀ ਵਛੀ।
ਹੂੰ ਹਾਂ,
ਖਲੋਇਆ ਪੁੱਤ ਓਏ, ਡਰੇ ਨਾ ਕਰਮ ਵਾਲੀ, ਬਾਕੀ ਆਂਦੀ ਕੁਝ ਨਹੀਂ। ਠੰਡੀ, ਮਗਰ ਵੀ ਵਛੀ।
ਤੋਰੋ।
ਉਹ ਬੈਠੀ, ਹਾਂ ਬੈਠੀ ਜਿਹੜੀ ਕਰਮ ਵਾਲੀ।
ਮਗਰ ਬੱਚੀ। ਦੁੱਧ ਕਿੰਨਾ?
ਇਹਦੇ ਕੋਲ ਦਸ ਕਿਲੋ ਸੰਦੀਪ ਭਾਜੀ ਹੋਊਗਾ ਬੋਲਾ।
ਦਸ ਕਿਲੋ।
ਹਾਂ,
ਆ ਜਾਓ ਜੀ, ਆ ਜਾਓ ਬਈ।
ਥਣ ਥਣ ਵਿਖਾ ਤੂੰ, ਥਣ ਨਹੀਂ ਉਹ ਅੱਜ ਮਾੜਾ ਆਉਣਾ, ਆਲਾ ਕਾਰ ਹੀ ਆਉਣਾ ਹੀ।
ਬੋਲੋ।
ਇਹ ਵੀ ਉੱਡਦੀਆਂ ਵਾਲਾ ਹੀ ਕੰਮ ਹੀ ਆ। ਪੰਤਾਲੀ ਦੀ ਦੇ ਦਈਏ।
ਚਾਲੀ ਦੀ ਚੱਲਣ ਦੇ।
ਚੱਲ ਠੀਕ ਆ, ਜਾਣ ਦੇ।
ਆ ਜਾਓ, ਵੀ ਖੋਲਿਆ ਫਿਰ ਉਹ ਵੀ ਸਹੀ।
ਲਿਆ ਕਾਲੂ ਗੱਬਣ ਗੱਬਣ, ਇਹ ਗੱਬਣਿਆ ਕਰਮਾਂ ਵਾਲੀ।
ਗੱਬਣ ਲੈ ਜੰਬੂ ਵੀ ਦਿਖਾ ਗੱਬਣ ਵੈੜ।
ਸ਼ੰਭੂ ਵਿਖਾ ਯਾਰ ਲੇਵਾ ਤੇ ਥਣ ਥਣ ਵਿਖਾਈ, ਬਣੂ ਬੜੀ।
ਬਸ ਠੀਕ ਆ ਫਿਰ, ਚੰਗੀ ਵੈੜ ਹਨਾ।
ਹਾਂ, ਪੰਦਰਾਂ ਸੋਲਾਂ ਕਿਲੋ ਇਹ ਵੀ ਦਊਗੀ ਆਰਾਮ ਨਾਲ, ਭਰੂਗੀ ਇਹਨਾਂ, ਅਜੇ ਲੈ ਜਾਊਗੀ
ਆ ਜਾਓ, ਲਿਆਓ ਕਰਾਂ ਦੀ।
ਹੌਲੀ ਹੌਲੀ ਹੌਲੀ।
ਇਹਦੀ ਫਿਰ ਕੀ ਮਾਨਾ?
ਇਹਦੀ ਵੀ ਉੱਡਦੀਆਂ ਵਾਲਾ ਕੰਮ ਕਰ ਦੇਣਾ ਆਗੇ।
ਉੜਦੇ ਵਾਲਾ ਹੀ
ਪੰਜਾਹ ਦੀ ਦੇ ਦਈਏ ਵੀ, ਦੱਸ ਦੇ ਜਾਣਦੇ ਫਿਰ ਕੀ ਆ, ਪੰਜਤਾਲੀ ਦੀ ਜਾਣਦੇ।
ਪੰਤਾਲੀ ਹਜ਼ਾਰ ਦੀ ਜਾਣ ਦੋ ਵੀ। ਹੈ ਇਹ ਅੱਜ ਹੈ ਬੜਾ ਭਾਅ ਲੋਡ ਕੀਤਾ ਹੋਇਆ ਅੱਜ
ਇਹ ਯਾਰ ਲੱਦਣੀਆਂ ਵਾ ਆਪਾਂ, ਲੱਦਣੀਆਂ ਦਵਾ ਦਾ ਫੇਰ ਲਿਆਉਣੀਆਂ।
ਹੈ। ਬਸ ਠੀਕ ਹੈ ਫਿਰ।
ਆ ਵੀ ਵਿਖਾ ਇਹਦਾ ਪਲੂਣ ਬੱਚਾ।
ਦੋਂਦੀ ਚਾਰ ਦੰਦ, ਚਾਰ ਦੰਦ ਗੱਬਣ।
ਹਾਂ, ਦੋਂਦੀ ਚੌਗੀ ਚੌਗੀ ਗੱਬਣ ਵਛੀ ਅਜੇ ਪਿਓਰ ਜਰਸੀ ਵਿਖਾ ਜਰਾ ਵੇ ਹੁਣ ਨਾ ਅੱਜ ਕਰੂਗੀ ਪੂਰਾ।
ਲੈ ਚਾਰ ਦੰਦ ਪਹਿਲਾ ਸੂਆ ਗੱਬਣ।
ਇਹ ਵਛੀ ਦੀਆਂ ਢਿੱਲਾਂ ਢਿੱਲਾਂ ਵਿਖਾ ਜਰਾ, ਸਪੈਸ਼ਲ ਨਗ ਲਿਆਂਦਾ ਏ।
ਬਸ ਠੀਕ ਆ। ਆ
ਅਜੇ ਪੰਜ ਛੇ ਦਿਨ ਲੈ ਜੇ, ਹਫਤਾ ਇਹਦੇ ਵਿੱਚ ਵਿੱਚ ਲੈ ਜੂਗੀ ਸੰਦੀਪ ਭਾਜੀ। ਪਰ ਹੈ ਕੋਈ ਚੀਜ਼ ਆ, ਵਜਨਦਾਰ ਆ ਵਛੀ।
ਇਹਦੀ ਫਿਰ ਕੀ ਮਾਨਾ?
ਇਹਦਾ ਵੀ ਉੱਡਦੀਆਂ ਵਾਲਾ ਭਾਅ ਆ, ਕੋ ਉਦਾਂ ਤੇ ਪੈਂਹਠ ਦੀ ਜੀ ਕਰਦਾ ਪਾ ਦਈਏ ਵੀ।
ਹੂੰ
ਹੁਣ ਕਰ ਲਈਏ ਕੰਮ ਜਾਇਜ਼ ਹੀ ਏ। ਸੱਠ ਦੀ ਦੇ ਦਈਏ,
ਸੱਠ ਦੀ ਚੱਲ ਜਾਣ ਦੇ, ਕੋਈ ਕਿਆ ਕਰਾਉਣਾ ਹੋਇਆ।
ਜਾਣ ਦਈਏ, ਦੱਸ ਦੇ ਕੋਈ ਨਹੀਂ।
ਪੰਜ ਹੀ ਜਾਣ ਦੋ।
ਤੂੰ ਤਾਂ ਠੇਕਾ ਲੈ ਲਿਆ ਗੁਰੂਆ, ਪੰਜ ਪੰਜ ਘਟਾਉਣ ਦਾ।
ਤੁਸੀਂ ਘਟਾ ਦਿਓ ਫਿਰ।
ਤੂੰ ਪਹਿਲਾਂ ਫੌਜੀ ਦਾ ਲਿਆ, ਹੁਣ ਸਾਡਾ ਲੈ ਲਿਆ।
ਪਚਵੰਜਾ ਹਜ਼ਾਰ ਦੀ ਜਾਨ ਦੇ ਯਾਰ।
ਸਾਡਾ ਲਿਆ ਪਹਿਲਾਂ ਫੌਜੀ ਦਾ ਲਿਆ, ਹੁਣ ਸਾਡਾ ਲੈ ਲਿਆ ਤਰੀਆ ਵਾਲਾ।
ਉਹ ਜੀ ਕਿਹੜਾ ਕੀ ਹੋਇਆ?
ਉਹਦਾ ਪੰਜ ਪੰਜ ਘਟਾਉਣਾ ਕੀਤਾ, ਸਾਡਾ ਵੀ ਕਰ ਚੱਲਣਾ।
ਤੇ ਫੇਰ ਤੁਸੀਂ ਕਹਿੰਦੇ ਆ ਨਹੀਂ ਜੇ ਜੇ ਫੌਜੀ ਕਹਿੰਦੇ ਕੋਈ ਦੱਸੋ
ਅਸੀਂ ਤਾਂ ਅੱਗੇ ਜਾਇਜ਼ ਪਾਉਂਦੇ ਆ,
ਹਾਂ, ਕਿੰਨੇ ਘਟਾਉਣੇ ਸੰਦੀਪ?
ਘਟਾ ਰਹੇ ਸੰਦੀਪ ਸਿੰਘ ਕਿੰਨੇ ਘਟਾਣਾ, ਤੇ ਫਿਰ ਮੈਂ ਵੀ ਘਟਾਣਾ ਹੀ ਆ। ਤੇ ਫਿਰ ਕਹਿੰਦੇ ਕਿ ਬਸ, ਤੇ ਮੈਂ ਕਿਹਾ ਉਹ ਘਟਾਵਾਂ, ਫਿਰ ਚੁੱਪ ਕਰ ਜਾਂਦੇ ਆ।
ਹਾਂ ਹਾਂ ਫੇਰ
ਅਸੀਂ ਤਾਂ ਅੱਗੇ ਜਾਇਜ਼ ਪਾਉਂਦੇ ਆ,
ਆਹ ਫਿਰ
ਇਹ ਵੀ ਇਹ ਵੀ ਜਾਇਜ਼ ਹੀ ਦੇਣੀ ਆ।
ਇਹ ਵੀ
ਸੂਈ ਸੂਈ ਵਛੀ ਮਗਰ ਥਣ ਵਿਖਾ ਇਹਨੂੰ ਕਿਹੜਾ ਲੱਗਾ।
ਆਹ
ਨਹੀਂ ਇਹਨੂੰ ਭਾਵੇਂ ਨਹੀਂ ਲੱਗੇ ਆ ਥੋੜਾ ਜਿਹਾ ਹੈ।
ਪਾਵੇ ਲੱਗੇ,
ਆ ਸਬਲਾ
ਇਹ ਸਬਲਾ ਹੀ ਲੱਗੇ ਲੱਗਦਾ।
ਹਾਂਜੀ, ਬੋਲੋ।
ਇਹ ਵੀ ਭਾ ਹਾਂ ਦਿੰਨੇ ਆ ਪੰਤਾਲੀ ਦੀ,
ਪੰਤਾਲੀ ਦੀ, ਪੰਤਾਲੀ ਦੇ ਦਈਏ ਵੀ। ਕਿੰਨੇ ਦੀ? ਪੰਜ ਦਸ ਹਜ਼ਾਰ, ਦਸ ਹਜ਼ਾਰ, ਪੈਂਤੀ ਨਹੀਂ ਦੇ ਦਾਂਗੇ,
ਅੱਛਾ,
ਪੈਂਤੀ ਦੀ ਦੇ ਦਾਂਗੇ।
ਆ ਠੀਕ ਆ ਫਿਰ।
ਪੈਂਤੀ ਦੇ ਦੇਣੀ ਆ।
ਨਹੀਂ ਫਿਰ
ਪੰਜ ਨਹੀਂ ਤੈਨੂੰ ਘਟਾਉਣ ਦੇਣਾ, ਦਸ ਹੀ ਘਟਾਉਣਾ ਸੀ ਤੇਰੇ ਕੋਲ।
ਨਾ ਨਾ,
ਮੈਂ ਸੋਚਿਆ ਕਿ ਬਾਤ ਕੇ ਨਹੀਂ, ਚਲ
ਨਹੀਂ ਨਹੀਂ ਭਰਾ,
ਬਾਕੀ ਜਾਇਜ਼
ਇਹ ਜਾਇਜ਼,
ਪੈਂਤੀ ਹਜ਼ਾਰ ਦੀ।
ਪਏ ਆ।
ਬਿਲਕੁਲ ਜਾਇਜ਼ ਹੈ ਜੀ।
ਚਾਲੀ ਚਾਲੀ
ਵੇਖੋ, ਇਦੋਂ ਬਾਅਦ ਆਵੇ ਨਾ ਹੀ ਆ ਕਿੰਨੀਆਂ ਵਹਿੜਾਂ, ਸਸਤਾ ਭਾਅ ਬਿਲਕੁਲ।
ਨਿੱਕੇ ਨਿੱਕੇ ਭਾ ਪਾਏ, ਨਿੱਕੇ ਨਿੱਕੇ ਉੱਡਦੀਆਂ ਵਾਲੇ ਵੀ ਬਸ ਮਿੰਟੋ ਮਿੰਟੀ ਲੱਦਦੇ ਤੁਰੀਏ ਤੇ ਜਾਈਏ, ਹੈ ਕਿ ਨਹੀਂ?
ਬਸ ਬਸ ਠੀਕ। ਚਲੋ ਬੋਲੋ ਫਿਰ ਨੰਬਰ।
ਨੰਬਰ ਛਿਆਨਵੇਂ ਚਾਰ ਸੌ ਅਠਾਹਠ ਤੇ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਤੇ ਕਾਲਾ ਅਫਗਾਨਾ ਵੀ ਲੱਗ ਗਿਆ। ਤੇ ਸਤਿ ਸ਼੍ਰੀ ਅਕਾਲ।